ਵਾ ਬੁੱਤ ਲੱਗਾ ਵਾ, ਅੱਜ ਇੱਥੇ ਰੌਣਕਾਂ ਲੱਗੀਆਂ ਵਾ, ਤੇ ਕੀ ਕਹਿਣਾ ਚਾਹੁੰਦੇ ਜੀ?
ਪਹਿਲਾਂ ਜੀ ਮੈਂ ਸਾਰੇ ਹੀ ਪੂਰੇ ਕੁੱਲ ਹਿੰਦੁਸਤਾਨ ਨੂੰ ਦੇ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ। ਅੱਜ ਸਾਡੇ ਜਿਹੜੇ ਵਿਧਾਨ ਦੇ ਰਚਨਹਾਰ ਸਨ, ਸੰਵਿਧਾਨ ਨੂੰ ਜਿਨ੍ਹਾਂ ਨੇ ਰਚਿਆ, ਉਹਨਾਂ ਦਾ ਜਨਮ ਦਿਨ ਆ ਅੱਜ। ਮੈਂ ਜਦੋਂ ਸਰਪੰਚ ਬਣਿਆ ਸੀ, ਮੇਰੀ ਉਦੋਂ ਤੋਂ ਹੀ ਇਹ ਸੋਚ ਸੀ ਕਿ ਆਪਾਂ ਕੁਝ ਡਾਕਟਰ ਸਾਹਿਬ ਵਾਸਤੇ ਉਚੇਚੇ ਤੌਰ 'ਤੇ ਕੋਈ ਨਾ ਕੋਈ ਇਸ ਤਰ੍ਹਾਂ ਦਾ ਕੰਮ ਕਰਨਾ ਕਿ ਜਿਹੜਾ ਸਮਾਜ 'ਚ ਹਰ ਇੱਕ ਨੂੰ ਪਤਾ ਲੱਗੇ, ਕਿਉਂਕਿ ਸਾਡੇ ਲੋਕਾਂ 'ਚ ਜਾਗਰੂਕਤਾ ਘੱਟ ਵਾ ਇਸ ਗੱਲ ਦੀ। ਡਾਕਟਰ ਸਾਹਿਬ ਨੇ ਹੀ ਸਾਨੂੰ ਅਸਲ ਦੇ ਵਿੱਚ ਸਮਾਜ ਵਿੱਚ ਬਰਾਬਰ ਦਾ ਜੋ ਰੁਤਬਾ ਸੀ ਉਹ ਦਿੱਤਾ ਵਾ। ਬਾਕੀ ਮੈਂ ਫਿਰ ਦੁਬਾਰਾ ਸਾਰਿਆਂ ਨੂੰ ਵਧਾਈ ਵੀ ਦਿੰਦਾ ਤੇ ਨਾਲ ਇਸ ਪ੍ਰੋਗਰਾਮ ਨੂੰ ਜੋ ਅੱਜ ਹੋ ਰਿਹਾ, ਇਹਦੇ ਵਿੱਚ ਜਿਹੜੇ ਸਾਡੇ ਸਭ ਤੋਂ ਮੇਨ ਜਿਨ੍ਹਾਂ ਨੇ ਅਹਿਮ ਰੋਲ ਅਦਾ ਕੀਤਾ ਵਾ, ਉਹ ਡਾਕਟਰ ਸਾਹਿਬ ਕੇਜੇ ਸਾਹਿਬ ਨੇ, ਜਿਨ੍ਹਾਂ ਦੇ ਸੰਯੋਗ ਨਾਲ ਇਹ ਸਾਰਾ ਪ੍ਰੋਗਰਾਮ ਅੱਜ ਜਿਹੜਾ ਹੋਣ ਡਿਆ। ਤੇ ਮੇਰੇ ਮਨ ਦੀ ਵੀ ਅੱਜ ਜਿਹੜੀ ਮੇਰੀ ਭਾਵਨਾ ਸੀ ਉਹ ਪੂਰੀ ਹੋਈ ਆ ਕਿ ਆਹ ਸਾਡੇ ਮਨ 'ਚ ਵੀ ਇਦਾਂ ਸੀਗਾ ਵੀ ਕਿਤੇ ਮੇਲੇ ਲੱਗਣ, ਇੱਥੇ ਦੂਰੋਂ ਦੂਰੋਂ ਸੰਗਤਾਂ ਆਉਣ ਤੇ ਆ ਕੇ ਤੇ ਡਾਕਟਰ ਸਾਹਿਬ ਨੂੰ ਸੀਸ ਝੁਕਾਉਣ ਆਪਣਾ। ਅੱਜ ਸਾਡੀ ਉਹ ਜਿਹੜੀ ਸੋਚ ਸੀ ਉਹ ਪੂਰੀ ਹੋਈ ਆ। ਮੈਂ ਡਾਕਟਰ ਸਾਹਿਬ ਦਾ ਵੀ ਤੇ ਸਮੂਹ ਜਿੰਨੇ ਵੀ ਲੋਕ ਪਤਵੰਤੇ ਇਲਾਕੇ ਦੇ ਇੱਥੇ ਪਹੁੰਚੇ ਹੋਏ ਆ, ਮੇਰੇ ਨਗਰ ਦੇ ਪਹੁੰਚੇ ਆ, ਮੈਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਇੰਨੀਆਂ ਗੱਲਾਂ ਨਾਲ ਜੈ ਭੀਮ, ਜੈ ਭਾਰਤ।
ਤੇ ਡਾਕਟਰ ਸਾਹਿਬ ਦੀ ਜਿਹੜੀ ਸੋਚ ਹੈਗੀ ਸੀ, ਉਹਨਾਂ ਦੀ ਸੋਚ ਇਹ ਸੀ ਵੀ ਮੰਦਰ ਘੱਟ ਬਣਨੇ ਚਾਹੀਦੇ ਆ ਤੇ ਸਕੂਲ ਵੱਧ ਬਣਨੇ ਚਾਹੀਦੇ ਆ। ਪਰ ਅੱਜ ਵੀ ਸਾਡਾ ਸਮਾਜ ਨਾ ਮੰਦਰਾਂ ਗੁਰਦੁਆਰਿਆਂ ਦੇ ਚੱਕਰਾਂ 'ਚ ਜ਼ਿਆਦਾ ਫੰਡ ਦਿੰਦਾ ਤੇ ਸਕੂਲਾਂ ਦੇ ਘੱਟ ਦਿੰਦਾ, ਤੇ ਕੀ ਕਹਿਣਾ ਚਾਹੁੰਦੇ ਜੀ?
ਸਤਿ ਸ਼੍ਰੀ ਅਕਾਲ ਜੀ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਪਿੰਡ ਕੰਗ ਦੇ ਸਾਰੇ ਸਮੂਹ ਵਾਸੀਆਂ ਦਾ, ਪੰਚਾਇਤ ਦਾ ਔਰ ਖਾਸ ਕਰਕੇ ਸਰਪੰਚ ਸਾਹਿਬ ਦਾ, ਜਿਨ੍ਹਾਂ ਦੇ ਸਦਕਾ ਇਹ ਸਾਡੇ ਇਲਾਕੇ ਦੇ ਵਿੱਚ ਮੇਰਾ ਖਿਆਲ ਜ਼ਿਲ੍ਹਾ ਗੁਰਦਾਸਪੁਰ ਦਾ ਪਹਿਲਾ ਹੀ ਪਿੰਡ ਹੋਏਗਾ ਜਿੱਥੇ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਇੰਨਾ ਸੋਹਣਾ ਜਿਹੜਾ ਬੁੱਤ ਲੱਗਾ ਹੋਇਆ। ਔਰ ਇਹ ਬੁੱਤ ਉਹਨਾਂ ਦਾ ਲੱਗਾ, ਸਾਡੀ ਕੋਸ਼ਿਸ਼ ਹੈ ਕਿ ਅਸੀਂ ਪਿੰਡ ਕੰਗ ਦੇ ਵਿੱਚ ਹਰ ਸਾਲ 14 ਅਪ੍ਰੈਲ ਨੂੰ ਡਾਕਟਰ ਅੰਬੇਡਕਰ ਮੇਲਾ ਆਯੋਜਿਤ ਕਰਿਆ ਕਰਾਂਗੇ। ਪਹਿਲੀ ਤਰੀਕ ਤੋਂ ਹੀ ਲੋਕਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਕਮਰ ਕੱਸ ਲੈਣ, ਇਹ ਪਾਰਕ ਨੂੰ ਸਜਾਉਣ ਆ ਕੇ, ਔਰ ਇੱਥੇ ਜਿਸ ਤਰ੍ਹਾਂ ਬਾਕੀ ਥਾਵਾਂ ਤੇ ਮੇਲੇ ਲੱਗਦੇ ਨੇ, ਇਸੇ ਤਰ੍ਹਾਂ ਹੀ ਮੇਲਾ ਜਿਹੜਾ ਹੈਗਾ ਪਿੰਡ ਕੰਗਾਂ ਦੇ ਵਿੱਚ ਲੱਗੇ ਔਰ ਨੇੜੇ ਤੇੜੇ ਦੇ 20-25 ਪਿੰਡਾਂ ਦੇ ਲੋਕ ਜਿਹੜੇ ਨੇ ਡਾਕਟਰ ਅੰਬੇਡਕਰ ਨੂੰ ਆ ਕੇ ਇੱਥੇ ਨਮਨ ਹੋਣ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਡਾਕਟਰ ਅੰਬੇਡਕਰ ਦੀ ਸੋਚ ਬਹੁਤ ਵੱਡੀ ਸੀਗੀ। ਉਹ ਇੱਕ ਨਵੇਂ ਭਾਰਤ ਨੂੰ ਬਣਾਉਣ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ ਔਰ ਉਹਨਾਂ ਨੇ ਸਾਡਾ ਸੰਵਿਧਾਨ ਲਿਖਿਆ, ਜਿਹਦੇ ਕਰਕੇ ਸਾਨੂੰ ਸਾਰਿਆਂ ਨੂੰ ਬਰਾਬਰ ਦਾ ਅਧਿਕਾਰ ਮਿਲਿਆ। ਔਰ ਮੈਂ ਜਿਹੜਾ ਤੁਸੀਂ ਕਿਹਾ ਹੈਗਾ ਕਿ ਮੇਰਾ ਬਿਲਕੁਲ ਇਹ ਵਿਚਾਰ ਹੈਗਾ, ਜਿਸ ਤਰ੍ਹਾਂ ਡਾਕਟਰ ਭੀਮ ਰਾਓ ਅੰਬੇਡਕਰ ਦਾ ਕਹਿਣਾ ਸੀਗਾ ਕਿ ਅਗਰ ਤੁਸੀਂ 10,000 ਰੁਪਈਆ ਮਹੀਨੇ ਦਾ ਕਮਾਉਂਦੇ ਹੋ ਤੇ 5000 ਰੁਪਈਆ ਜਿਹੜਾ ਹੈਗਾ ਉਹ ਵੱਖਰਾ ਕੱਢ ਲਓ ਆਪਣੇ ਬੱਚਿਆਂ ਦੀ ਪੜ੍ਹਾਈ ਤੇ। ਜਿਹੜੇ ਨੇੜੇ ਤੇੜੇ ਦੇ ਸਕੂਲ ਨੇ, ਜੋ ਵਧੀਆ ਸਕੂਲ ਨੇ, ਖਾਸ ਕਰਕੇ ਜੋ ਇੰਗਲਿਸ਼ ਮੀਡੀਅਮ ਸਕੂਲ ਨੇ, ਉਹਨਾਂ ਦੇ ਵਿੱਚ ਬੱਚਿਆਂ ਨੂੰ ਪੜ੍ਹਾਓ। ਹੁਣ ਪੰਜਾਬ ਸਰਕਾਰ ਵੱਲੋਂ ਵੀ ਇੰਗਲਿਸ਼ ਮੀਡੀਅਮ ਹਰ ਸਕੂਲ ਦੇ ਵਿੱਚ ਜਿਹੜਾ ਸ਼ੁਰੂ ਕਰਤਾ ਹੋਇਆ। ਅਸੀਂ ਵੀ ਪ੍ਰਾਇਮਰੀ ਸਕੂਲਾਂ 'ਚੋਂ ਸਰਕਾਰੀ ਸਕੂਲਾਂ 'ਚ ਪੜ੍ਹ ਕੇ ਇੱਥੋਂ ਤੱਕ ਪਹੁੰਚੇ ਹਾਂ। ਮੇਰਾ ਇਹ ਮੰਨਣਾ ਹੈਗਾ ਕਿ ਜਿਹੜਾ ਦਾਨ ਹੈ, ਦਾਨ ਜਿਹੜਾ ਸਭ ਤੋਂ ਵਧੀਆ ਦਾਨ ਹੈਗਾ, ਉਹ ਹੈਗਾ ਪੜ੍ਹਾਈ ਤੇ, ਉਹ ਵੀ ਖਾਸ ਕਰਕੇ ਪ੍ਰਾਇਮਰੀ ਪੜ੍ਹਾਈ ਤੇ। ਔਰ ਸਕੂਲ ਜਿਹੜੇ ਸਰਕਾਰੀ ਸਕੂਲ ਜਿਹੜੇ ਉਹਨਾਂ ਦੇ ਉੱਪਰ ਉਹਨਾਂ ਨੂੰ ਬਿਲਡਿੰਗਸ, ਇਨਫਰਾਸਟ੍ਰਕਚਰ ਬਣਾਉਣ ਲਈ ਆਪਣੇ ਪਿੰਡ ਦੀ ਪੰਚਾਇਤ, ਦੂਸਰੇ ਲੋਕ ਜਿਹੜੇ ਨੇ, ਆਪਣੇ ਪਿੰਡ ਦੇ ਸਕੂਲਾਂ ਦੇ ਉੱਪਰ ਵੱਧ ਤੋਂ ਵੱਧ ਖਰਚ ਕਰੋ। ਤੁਹਾਡੇ ਪਿੰਡ ਦੇ ਬੱਚੇ ਪੜ੍ਹਨਗੇ, ਅੱਛੀ ਐਜੂਕੇਸ਼ਨ ਲੈਣਗੇ, ਯੂਨੀਵਰਸਿਟੀਆਂ ਤੱਕ ਜਾਣਗੇ ਤੇ ਤੁਹਾਡੇ ਪਿੰਡ ਦਾ ਹੀ ਨਾਮ ਉੱਚਾ ਕਰਨਗੇ। ਜੈ ਭੀਮ, ਜੈ ਭਾਰਤ।
ਹੈ ਕਿ ਹਿੰਦੁਸਤਾਨ ਦੇ ਵਿਧਾਨ ਦੇ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਅੱਜ ਜਨਮ ਦਿਨ ਹੈ, ਜਿਨੇ ਹਿੰਦੁਸਤਾਨ ਦੇ ਦੱਬੇ ਕੁਚਲੇ ਲੋਕਾਂ ਵਾਸਤੇ ਵਿਧਾਨ ਦੇ ਵਿੱਚ ਇੱਕ ਪ੍ਰੋਵੀਜ਼ਨ ਰੱਖੀ ਕਿ ਬਰਾਬਰਤਾ ਦਾ ਹੱਕ ਜਿਹੜਾ ਹੈ ਉਹ ਸਾਰਿਆਂ ਨੂੰ ਮਿਲਣਾ ਚਾਹੀਦਾ ਹੈ। ਇਹ ਸਾਡੇ ਇਲਾਕੇ ਵਿੱਚ ਕੰਗ ਪਿੰਡ 'ਚ ਮਨਾਇਆ ਜਾ ਰਿਹਾ ਹੈ। ਇਹ ਹੋਰ ਵੀ ਖੁਸ਼ੀ ਦਾ ਸਮਾਂ ਹੈ। ਔਰ ਜਿੰਨੇ ਤੁਸੀਂ ਸੂਝਵਾਨ ਵੀਰ ਜਿਹੜੇ ਡਾਕਟਰ ਸਾਹਿਬ ਦੀ ਕੰਟਰੀਬਿਊਸ਼ਨ ਨੂੰ ਸਮਝਦੇ ਹੋ, ਸਾਰੇ ਇੱਥੇ ਆਏ ਹੋ, ਮੈਂ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦਾ ਔਰ ਨਾਲ ਹੀ ਮੈਂ ਬੇਨਤੀ ਕਰਦਾ ਕਿ ਦੇਸ਼ ਉਦੋਂ ਤਰੱਕੀ ਕਰੇਗਾ, ਤਰੱਕੀ ਦੀਆਂ ਮੰਜ਼ਿਲਾਂ ਤੇ ਪਹੁੰਚੇਗਾ, ਜਦੋਂ ਡਾਕਟਰ ਭੀਮ ਰਾਓ ਅੰਬੇਦਕਰ ਦੁਆਰਾ ਲਿਖੇ ਹੋਏ ਵਿਧਾਨ ਵਿੱਚ ਜੋ ਛੋਟੇ ਤੋਂ ਛੋਟੇ ਬੰਦੇ ਦਾ ਹੱਕ ਹੈ, ਉਹਨੂੰ ਜਦੋਂ ਮਿਲੇਗਾ, ਉਦੋਂ ਦੇਸ਼ ਤਰੱਕੀ ਕਰੇਗਾ। ਦੇਸ਼ ਤਰੱਕੀ ਤਾਂ ਕਰ ਸਕਦਾ ਹੈ ਕਿ ਜੇ ਸਮਾਜ ਦੇ ਕਮਜ਼ੋਰ ਲੋਕਾਂ ਦੀ ਬਾਂਹ ਫੜ ਕੇ ਉਹਨਾਂ ਨੂੰ ਉਠਾਇਆ ਜਾਏ ਤੇ ਤਾਂ ਹੀ ਦੇਸ਼ ਜਿਹੜਾ ਹੈ ਤਰੱਕੀ ਕਰ ਸਕਦਾ ਹੈ। ਸੋ ਮੈਂ ਸਮਝਦਾ ਇੱਕ ਅੱਜ ਬਹੁਤ ਵੱਡਾ ਖੁਸ਼ੀ ਦਾ ਮਕਾਮ ਹੈ। ਮੈਂ ਸੁਣ ਰਿਹਾ ਸੀ ਆਉਂਦਿਆਂ ਵੀ ਕਿ ਜਿੱਥੇ ਅੱਜ ਬਹੁਤ ਸਾਰੀਆਂ ਸਟੇਟਾਂ ਵਿੱਚ ਕਿਤੇ ਨਰਾਤੇ ਮਨਾਏ ਜਾ ਰਹੇ ਆ, ਕਿਤੇ ਦੇਵੀ ਦੀ ਪੂਜਾ ਹੋ ਰਹੀ ਹੈ, ਉੱਥੇ ਅੱਜ ਦਾ ਦਿਨ ਬਹੁਤ ਵੱਡਾ ਸ਼ੁਭ ਦਿਨ ਹੈ, ਜਿੱਥੇ ਅੱਜ ਡਾਕਟਰ ਸਾਹਿਬ ਦਾ ਜਨਮ ਦਿਨ ਹੈ, ਜਿਨ੍ਹਾਂ ਨੇ ਬੇਸਹਾਰੇ, ਬੇਆਸਰੇ ਲੋਕਾਂ ਦੀ ਆਵਾਜ਼ ਬਣ ਕੇ ਉਹਨਾਂ ਨੂੰ ਉਹਨਾਂ ਦੇ ਹੱਕਾਂ ਤੋਂ ਸੁਚੇਤ ਕਰਵਾਇਆ ਕਿ ਆਪਣੇ ਹੱਕ ਜਿਹੜੇ ਹੈ ਉਹ ਤੁਸੀਂ।